I'm thankful to you even. ਇਹ ਮੈਂ ਹੱਸ ਕਿਉਂ ਰਹੇ ਨੇ ਵਾਰ ਮੇਰੇ ਇੰਗਲਿਸ਼ ਤੇ ਹੱਸ ਰਹੇ ਨੇ? ਨਹੀਂ, ਮੈਂ ਇੰਗਲਿਸ਼ ਬੋਲੂੰਗਾ। Like you come to know here, she is telling you. <laughs> ਯਾਰ, ਤੁਸੀਂ ਹੱਸੀ ਜਾਂਦੇ ਹੋ, ਫਿਰ ਤਾਂ ਮੈਂ ਕਿਵੇਂ ਬੋਲੂੰਗਾ? So you know what's going here, can you please explain, share your experience, so how you felt like spending time here? ਤੁਸੀਂ ਇਹਨਾਂ ਨੂੰ ਕਿਵੇਂ ਲੈ ਕੇ ਆਏ ਇੰਡੀਆ? ਪਰ ਅੱਜ ਜਿਹੜੇ ਭੈਣ ਸਾਡੇ ਕੋਲ ਆਏ ਨੇ, ਆਪਣੀ ਦੋਸਤ ਨੂੰ ਨਾਲ ਲੈ ਕੇ ਆਏ ਨੇ ਯੂਐਸ ਤੋਂ। ਕੀ ਸ਼ੁਭ ਨਾਮ ਤੁਹਾਡਾ?
ਅਵਨੂਰ।
ਡਾਕਟਰ ਅਵਨੂਰ। ਲੱਗ ਗਿਆ ਡਾਕਟਰ ਕਿ ਨਹੀਂ ਹੈ?
ਨਹੀਂ, ਹਲੇ ਨਹੀਂ।
ਤੁਹਾਡਾ ਮੈਮ?
ਮੇਰਾ ਨਹੀਂ।
ਤੁਸੀਂ ਮਦਰ ਹੋ ਇਹਨਾਂ ਦੇ?
ਮੈਂ ਇਹਦੀ ਮਤਲਬ ਤਾਈ ਹੈ।
ਅੱਛਾ, ਤਾਈ ਹੈ।
ਮੇਰੇ ਬੜੇ ਮੰਮਾ।
ਮਦਰ ਹੈ।
ਤੁਸੀਂ ਵੀ ਆਜੋ ਜੀ।
ਅਗਸਤ।
ਇਹਨਾਂ ਦਾ ਕੀ ਨਾਮ ਹੈ?
ਅਗਸਤ।
ਅਗਸਤ।
ਹਾਂਜੀ।
ਇੱਕ ਤਾਂ ਨਾਮ ਇੰਨਾ ਔਖਾ, ਮੈਂ ਅੰਗਰੇਜ਼ੀ ਕਿਵੇਂ ਬੋਲੂੰਗਾ ਇਹਨਾਂ ਦਾ?
ਮੇਰੀ ਬੇਟੀ ਹੈ, ਗਿਆਨ ਸਾਗਰ, ਡਾਕਟਰੀ ਕਰ ਰਹੀ ਹੈ।
ਅੱਛਾ, ਉਹ ਕੌਣ? ਆਜੋ ਭੈਣੇ, ਤੁਸੀਂ ਵੀ ਆਜੋ ਪਲੀਜ਼। ਤੁਸੀਂ ਸਾਰੇ ਆਏ ਹੋ ਸਾਡੇ ਮਹਿਮਾਨ। ਤੁਸੀਂ ਇਹਨਾਂ ਨੂੰ ਕਿਵੇਂ ਲੈ ਕੇ ਆਏ ਇੰਡੀਆ?
ਅਸੀਂ ਦੋਨੋਂ ਇਕੱਠੇ ਪੜ੍ਹਦੇ ਹਾਂ ਉੱਥੇ।
ਅੱਛਾ।
She is also doing pre medicine.
So you know what's going here, can you please explain, share your experience, so how you felt like spending time here?
<laughs> It was interesting to see the different people come through. I think that what's going on here is really good.
bus.
<laughs> What else do you feel like?
<laughs> It's really
What do you think?
ਨਹੀਂ, ਮੈਂ ਇੰਗਲਿਸ਼ ਬੋਲੂੰਗਾ। Like you come to know here, she is telling you. <laughs> ਯਾਰ, ਤੁਸੀਂ ਹੱਸੀ ਜਾਂਦੇ ਹੋ, ਫਿਰ ਤਾਂ ਮੈਂ ਕਿਵੇਂ ਬੋਲੂੰਗਾ?
ਨਹੀਂ ਹੱਸ ਰਹੀ।
ਦੇਖੋ ਜੀ, ਬੜੀ ਖੁਸ਼ੀ ਵਾਲੀ ਗੱਲ ਹੈ ਕਿ ਯੂਐਸ ਤੋਂ ਇਹਨਾਂ ਦੇ ਫਾਦਰ ਦੀ ਮੈਨੂੰ ਕਾਲ ਆਈ ਕਿ ਮੇਰੀ ਬੇਟੀਆਂ ਆ ਰਹੀਆਂ ਨੇ ਇੰਡੀਆ, ਤੇ ਇਹਨਾਂ ਨੂੰ ਜ਼ਰੂਰ ਤੁਸੀਂ ਜੋੜਿਓ ਸੇਵਾ ਦੇ ਨਾਲ। ਤੇ ਬਹੁਤ ਵੱਡੀ ਗੱਲ ਹੈ ਕਿ ਠੀਕ ਹੈ, ਕਿਸੇ ਕਾਰਨ ਪਰਦੇਸੀ ਹੋਣਾ ਪੈਂਦਾ, Punjab ਛੱਡ ਛੱਡ ਯੂਥ ਜਾ ਰਹੀ ਹੈ। ਜਿਹੜੇ ਪੁਰਾਣੇ ਗਏ ਹੋਏ ਨੇ, ਉਹ ਆਪਣੇ ਪਰਿਵਾਰਾਂ ਨੂੰ Punjab ਨਾਲ ਜੋੜ ਰਹੇ ਨੇ। ਔਰ ਅੱਜ ਜਿਹੜੇ ਭੈਣ ਸਾਡੇ ਕੋਲ ਆਏ ਨੇ, ਆਪਣੀ ਦੋਸਤ ਨੂੰ ਨਾਲ ਲੈ ਕੇ ਆਏ ਨੇ ਯੂਐਸ ਤੋਂ, ਇਹ ਡਾਕਟਰੇਟ ਕਰ ਰਹੇ ਨੇ ਉੱਥੇ। ਤੇ ਤੁਸੀਂ ਬੈਠੇ ਹੋ ਭੈਣੇ ਇਸ ਐਨਜੀਓ ਦੇ ਨਾਲ, ਦੇਖ ਰਹੇ ਹੋ। ਪਹਿਲਾਂ ਤੁਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕਰੋ, ਕਿਵੇਂ ਲੱਗਿਆ?
ਮੈਨੂੰ ਬਹੁਤ ਵਧੀਆ ਲੱਗਿਆ, ਸਿੰਸ ਮੈਂ ਵੀ ਬਹੁਤ ਸੋਸ਼ਲ ਵਰਕ 'ਚ ਬਿਲੀਵ ਕਰਦੀ ਹਾਂ, ਤਾਂ it's amazing to see ਕਿ ਤੁਸੀਂ ਕਿਵੇਂ ਲੋਕਾਂ ਦੀ ਹੈਲਪ ਕਰ ਰਹੇ ਹੋ ਤੇ ਲੋਕ ਤੁਹਾਡੇ ਕੋਲ ਆ ਰਹੇ ਨੇ। ਤਾਂ ਮੇਰੇ ਪਾਪਾ, ਮੇਰੀ ਫਰਸਟ ਸੈਲਰੀ ਹੈ ਐਕਚੁਅਲੀ ਆਹ ਜੋ ਮੈਂ ਦੇਣਾ ਚਾਹੁੰਦੀ ਹਾਂ ਆਪਣੇ ਵੱਲੋਂ। I was working in a hospital ਉੱਥੇ, ਤੇ ਮੈਂ ਆਪਣੇ ਪਾਪਾ ਨੂੰ ਆ ਕੇ ਆਪਣੀ ਫਰਸਟ ਸੈਲਰੀ ਦਿੱਤੀ, ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਤੁਹਾਡਾ ਹੀ ਨਾਮ ਲਿੱਤਾ ਕਿ ਮੈਂ ਉਹਨਾਂ ਦੀ ਵੀਡੀਓਜ਼ ਦੇਖਦਾ ਤੇ ਮੈਂ ਚਾਹੁੰਦਾ ਤੂੰ ਜਾਵੇਂ ਤੇ ਉੱਥੇ ਦੇਖੇਂ ਕਿ ਸੋਸ਼ਲ ਵਰਕ ਕਿਵੇਂ ਹੋ ਰਿਹਾ ਹੈ ਬਿਨਾਂ ਕਿਸੇ ਲਾਲਚ ਤੋਂ and without any greed basically.
ਵਾਹ ਜੀ ਵਾਹ!
So ਮੈਂ ਇੱਥੇ ਆਈ and it was amazing to see ਕਿ ਤੁਸੀਂ ਕਿਵੇਂ ਇੰਨੇ ਪੋਲਾਈਟਲੀ, ਇੰਨੇ ਕਾਈਂਡਲੀ ਲੋਕਾਂ ਦੀ ਹੈਲਪ ਕਰਦੇ ਹੋ, ਐਂਡ it was amazing. ਤੇ ਹਲੇ ਮੇਰੀ ਫਰਸਟ ਸੈਲਰੀ ਸੀ, ਬਟ ਅੱਗੇ I will come back ਤੇ ਮੈਂ ਜੁਆਇਨ ਕਰਨਾ ਚਾਹੁੰਦੀ ਹਾਂ। ਮੈਂ ਆਪਣੇ ਪਾਪਾ ਨੂੰ ਵੀ ਕਹੂੰਗੀ ਕਿ ਉਹ ਵੀ ਆਉਣ, ਮੈਂ ਮੰਮਾ ਨੂੰ ਵੀ ਕਹੂੰਗੀ, because it's amazing how you guys work together.
ਚਲੋ, ਮੈਂ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਦੇਖੋ ਯੂਐਸ ਤੋਂ ਆ ਕੇ ਇੱਥੇ Punjab ਨਾਲ ਜੁੜੇ ਹੋ, ਤੇ I'm thankful to you even. ਇਹ ਮੈਂ ਹੱਸ ਕਿਉਂ ਰਹੇ ਨੇ ਵਾਰ ਮੇਰੇ ਇੰਗਲਿਸ਼ ਤੇ ਹੱਸ ਰਹੇ ਨੇ?
ਨਹੀਂ।
ਓਕੇ,
She's just a very cheerful person.
Okay, ਵੈਸੇ ਹੀ ਹੱਸਦੇ ਰਹਿੰਦੇ ਨੇ, ਮਤਲਬ ਜੇ ਦੁਖੀ ਵੀ ਨੇ ਤਾਂ ਵੀ ਹੱਸਦੇ ਰਹਿੰਦੇ।
ਵੈਸੇ ਹੀ ਹੱਸਦੀ ਰਹਿੰਦੀ ਹੈ। ਹਾਂ।
ਫਿਰ ਤਾਂ ਸਿੱਖਣਾ ਚਾਹੀਦਾ ਸਾਨੂੰ ਸਾਰਿਆਂ ਨੂੰ ਕੁਛ ਇਹ ਤਾਂ ਕਿ ਕਿਵੇਂ ਹਰ ਕਿਸੇ ਦੀ ਮੁਖ ਤੇ ਸਮਾਈਲ ਦੇਣੀ। So I want to ask you that what is your experience being here?
I think that I kind of understood what she was saying a bit, and I do agree with Avnoor on the aspect of I think that it's very inspiring to see what you guys do here. Having access to healthcare is something that's very difficult for a lot of people in a lot of communities, and so the fact that you guys are actually making such an astronomical change is very inspiring to witness.
Thank you, thank you, thank you. ਤੁਹਾਡੇ ਇਹਨਾਂ ਦੇ ਦੇਸ਼ 'ਚ ਤਾਂ ਨਹੀਂ ਕੁਝ ਹੁੰਦਾ?
ਨਹੀਂ, actually I have not seen any NGOs in the US that actually work with the people and sit locally like this.
No, I have not.
I have not seen it. So India is the first country that I have seen and I have experienced.
ਇਹਨਾਂ ਦੇ ਦੇਸ਼ 'ਚ ਕਿਤੇ ਇਹਨਾਂ ਨੂੰ ਪੁੱਛੋ ਕੋਈ ਹੈਗੀ ਇੱਦਾਂ ਦੀ ਐਨਜੀਓ, ਕੈਸ਼ਲੈਸ ਐਨਜੀਓ ਸਾਡੇ Punjab 'ਚ ਸ਼ੁਰੂ ਹੋਈ, ਕੋਈ ਅਕਾਊਂਟ ਨੰਬਰ ਨਹੀਂ, ਕੋਈ ਪੇਟੀਐਮ ਨੰਬਰ ਨਹੀਂ।
Is there any NGO that started like this without any cash, without anything, and
If you want to help, you need to come here. Have you listen?
No, there's not.
sit with local people?
No, <laughs> there's not
<laughs>
ਮਤਲਬ ਅਸੀਂ ਪਹਿਲੇ ਆਣਾ,
really.
ਹਾਂਜੀ।
ਮਾਣ ਹੈ ਫਿਰ ਪੰਜਾਬੀ ਹੋਣ ਤੇ ਨਾ। ਕਿਆ ਬਾਤ ਹੈ ਜੀ, ਬੜੀ ਖੁਸ਼ੀ ਹੋ ਰਹੀ ਹੈ ਕਿ ਚਲੋ ਤੇ ਸਾਡੀ ਭੈਣ ਆਪ ਵੀ ਆਈ ਤੇ ਦੇਖੋ ਨਾਲ ਗੋਰਿਆਂ ਦੇ ਦੇਸ਼ ਚੋਂ ਗੋਰਿਆਂ ਨੂੰ ਵੀ ਨਾਲ ਲੈ ਕੇ ਆਈ ਕਿ ਚਲੋ ਤੁਹਾਨੂੰ ਆਪਣਾ Punjab ਦੇ।
ਹਾਂਜੀ, ਬਹੁਤ ਜ਼ਿਆਦਾ।
ਬੇਸਿਕਲੀ ਤੁਸੀਂ ਇਹਨਾਂ ਨੂੰ ਘੁਮਾਉਣ ਲੈ ਕੇ ਆਏ ਹੋ ਇੱਥੇ?
ਹਾਂਜੀ, ਮੇਰਾ ਸਟੱਡੀ ਅਬਰੋਡ ਸੀ, ਤਾਂ ਮੇਰੇ ਪਾਪਾ ਨੇ ਪਹਿਲਾਂ ਕਿਹਾ ਕਿ ਤੂੰ ਪਹਿਲਾਂ Punjab ਜਾ, ਬਾਅਦ ਸਟੱਡੀ ਅਬਰੋਡ ਲਈ ਜਾ। ਸਾਡਾ ਹੈਲਥ ਨਹੀਂ, ਮੈਂ ਉੱਥੇ ਗਈ ਸੀ 5 ਇਅਰਸ ਪਹਿਲਾਂ।
ਬੋਰਨ ਬੌਟ ਅਪ ਉੱਥੋਂ ਹੀ ਹੋ? ਓਕੇ ਓਕੇ
ਹਾਂਜੀ, ਤੇ ਬੋਰਨ ਐਂਡ ਬ੍ਰੌਟ ਅਪ ਤਾਂ ਇੱਥੇ ਹੀ ਆ।
ਓਕੇ ਓਕੇ, ਬਹੁਤ ਵਧੀਆ ਫਿਰ ਤਾਂ, ਤੇ ਬੜਾ ਵਧੀਆ ਲੱਗ ਰਿਹਾ ਜੀ। ਤੁਸੀਂ ਵੀ ਆਏ ਹੋ ਆਂਟੀ, ਤੁਹਾਨੂੰ ਕਿਵੇਂ ਲੱਗਿਆ ਜੀ?
ਬਹੁਤ ਅੱਛਾ ਲੱਗਿਆ ਜੀ ਦੇਖ ਕੇ, ਬੜਾ ਮਨ ਖੁਸ਼ ਹੋਇਆ ਵੀ ਐਵੇਂ ਬਜ਼ੁਰਗਾਂ ਦੀ, ਕਿਸੇ ਗਰੀਬਾਂ ਦੀ ਇੰਨੀ ਅੱਛੀ ਸੇਵਾ ਹੋ ਰਹੀ ਹੈਗੀ।
ਧੰਨਵਾਦ ਜੀ, ਬਹੁਤ ਧੰਨਵਾਦ। ਮੈਂ ਸਭ ਤੋਂ ਵੱਡਾ ਕ੍ਰੈਡਿਟ ਇਹਨਾਂ ਦੇ ਫਾਦਰ ਸਾਹਿਬ ਨੂੰ ਦੇਣਾ ਚਾਹੁੰਦਾ, ਜਿਨ੍ਹਾਂ ਨੇ ਇੱਥੇ ਆਉਣ ਲਈ ਇਹਨਾਂ ਨੂੰ ਇਨਸਪਾਇਰ ਕੀਤਾ। ਔਰ ਮੈਂ ਤੁਹਾਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਨਾ ਕੁਝ ਲਿਮਟਿਡ ਟਾਈਮ ਲਈ ਦੁਨੀਆ ਤੇ ਆਏ ਹੋਏ ਹਾਂ, ਲਿਮਟਿਡ ਜਿਹਾ ਟਾਈਮ ਹੈ। ਕਿਸੇ ਨੂੰ 70 ਸਾਲ ਮਿਲੇ, ਕਿਸੇ ਨੂੰ 100 ਮਿਲੇ, ਕਿਸੇ ਨੂੰ 50 ਮਿਲੇ, ਕਈ ਵਿਚਾਰੇ 25 26 ਦੀ ਤੁਰ ਗਏ। ਤਾਂ ਜਿੰਨਾ ਕੁ ਟਾਈਮ ਸਾਨੂੰ ਮਿਲਿਆ ਅਸੀਂ ਕਿਸੇ ਦੀ ਸੇਵਾ ਦੇ ਵਿੱਚ ਲਾਈਏ। ਜਿਵੇਂ ਇਹ ਆਏ ਨੇ ਇੱਥੇ ਸੇਵਾ ਕਰਨ, ਨਾਲ ਆਪਣੇ ਦੋਸਤਾਂ ਨੂੰ ਵੀ ਲੈ ਕੇ ਆਏ ਨੇ, ਤੁਸੀਂ ਵੀ ਇੱਥੇ ਆਓ, ਕਿਉਂਕਿ ਇੱਥੇ ਬਹੁਤ ਦੀਨ ਦੁਖੀ ਜਿਹੜੇ ਹੈਲਪ ਲੈਣ ਲਈ ਆਉਂਦੇ ਨੇ ਔਰ ਬੜੀ ਉਮੀਦਾਂ ਨਾਲ ਆਉਂਦੇ ਨੇ। ਔਰ ਮੈਂ ਰਿਕੁਐਸਟ ਕਰੂੰਗਾ ਕਿ ਪਲੀਜ਼ ਤੁਸੀਂ ਵੀ ਇੱਥੇ ਆਓ ਤੇ ਆ ਕੇ ਇਹਨਾਂ ਦੀ ਹੈਲਪ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ।